ਤਾਂ ਲੋ ਜੀ, ਕੈਟਲੌਗ ਵਾਲੇ ਆ ਚੁੱਕੇ ਨੇ, ਕਾਫੀ ਸੋਹਣੇ ਸੋਹਣੇ ਪੀਸਸ ਇੱਕ ਵਾਰੀ ਫਿਰ ਆਪਣੇ ਕੋਲ, ਕਿਉਂਕਿ ਹੁਣ ਆ ਰਿਹਾ ਹੈ ਜੀ ਰਕਸ਼ਾ ਬੰਧਨ ਤੇ ਰਕਸ਼ਾ ਬੰਧਨ ਵਾਸਤੇ ਕਾਫੀ ਪਿਆਰੇ ਜਿਹੇ ਕਲੈਕਸ਼ਨਸ ਬਣ ਕੇ ਆ ਚੁੱਕੇ ਨੇ। ਤੁਸੀਂ ਇੱਥੇ ਸਟਾਕ ਵੇਖ ਸਕਦੇ ਹੋ। ਆ ਲੋ ਜੀ, ਚੈੱਕ ਕਰੋ ਕਿੰਨੇ ਪਿਆਰੇ ਕਲੈਕਸ਼ਨਸ ਨੇ। ਸੈਟ ਟੂ ਸੈਟ ਕਲੈਕਸ਼ਨਸ ਆਣਗੇ, ਕਲਰ ਆਪਸ਼ਨਸ ਬਥੇਰੇ ਮਿਲ ਜਾਣਗੇ। ਆਪ ਵੇਖ ਸਕਦੇ ਹੋ ਤੁਸੀਂ ਇੱਥੇ ਕਿੰਨਾ ਪਿਆਰਾ ਕਲੈਕਸ਼ਨ ਤੇ ਕਿੰਨਾ ਸਾਰਾ ਸਟਾਕ ਹੈ। ਜੇਕਰ ਤੁਹਾਨੂੰ ਵੀ ਆਪਣੀ ਦੁਕਾਨ 'ਚ ਨਵਾਂ ਕਲੈਕਸ਼ਨ ਰੱਖਣਾ ਹੋਵੇ ਤਾਂ ਪਲੀਜ਼ ਵੀਡੀਓ ਨੂੰ ਦੇਖ ਲਿਓ ਕਿ ਅੱਜ ਮੈਂ ਤੁਹਾਨੂੰ ਕੁਝ ਨਵੇਂ ਕਲੈਕਸ਼ਨ ਦਿਖਾਉਣ ਵਾਲੀ ਹਾਂ, ਉਹ ਵੀ ਰੈਡੀਮੇਡ ਕੁਰਤੀਜ਼ ਦੇ। ਜੀ ਹਾਂ, ਰੈਡੀਮੇਡ ਕੁਰਤੇ ਦੇ ਕਲੈਕਸ਼ਨਸ ਲੈ ਕੇ ਆਈ ਹਾਂ। ਬਹੁਤ ਪਿਆਰੇ ਸੋਹਣੇ ਜਿਹੇ ਪੀਸਸ ਨੇ ਤੇ ਤੁਹਾਨੂੰ ਬਹੁਤ ਪਸੰਦ ਆਣਗੇ, ਨਾਲੇ ਤੁਹਾਡੇ ਕਸਟਮਰ ਨੂੰ ਤੁਹਾਡੇ ਨਾਲੋਂ ਜ਼ਿਆਦਾ ਪਸੰਦ ਆਣਗੇ। ਸਤਿ ਸ਼੍ਰੀ ਅਕਾਲ ਜੀ, welcome back to our channel. ਕਿਵੇਂ ਤੁਸੀਂ ਸਾਰੇ? I hope ਤੁਸੀਂ ਸਾਰੇ ਵੈਲ ਐਂਡ ਗੁੱਡ, ਵਧੀਆ ਹੋਵੋਗੇ। ਅੱਜ ਆਪਾਂ ਕੁਰਤੀ ਕਲੈਕਸ਼ਨ ਦੇਖਣ ਵਾਲੇ ਆ ਰਕਸ਼ਾ ਬੰਧਨ ਵਾਸਤੇ, ਕਿਉਂਕਿ ਰਕਸ਼ਾ ਬੰਧਨ ਆਉਣ ਵਾਲੀ ਹੈ ਜੀ। ਨਾਲੇ ਆਪਣੀ ਦੁਕਾਨ ਤੇ ਜੇ ਆਪਾਂ ਨੇ ਸੇਲ ਲੈ ਕੇ ਆਉਣੀ ਹੈ ਤਾਂ ਫਿਰ ਨਵੇਂ ਟ੍ਰੈਂਡਿੰਗ ਕਲੈਕਸ਼ਨ ਤਾਂ ਰੱਖਣੇ ਹੀ ਪੈਣਗੇ। ਤੇ ਹਾਂ, ਅੱਜ ਕੱਲ ਕੁੜੀਆਂ ਦੀ ਡਿਮਾਂਡ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਉਹਨਾਂ ਨੂੰ ਚਾਹੀਦੇ ਨੇ ਕੁਝ different different unique unique articles, ਤਾਂ ਉਸੇ ਟਾਈਪ ਦੇ ਆਰਟੀਕਲਸ ਲੈ ਕੇ ਆਈ ਹਾਂ। ਜਿਹੜਾ ਵੀ ਕਲੈਕਸ਼ਨ ਵਧੀਆ ਲੱਗੇ ਉਹਦਾ ਸਕਰੀਨਸ਼ਾਟ ਲੈ ਲਿਓ, ਸਕਰੀਨ ਤੇ ਨੰਬਰ ਦਿੱਤਾ ਹੈ, ਬਸ ਉੱਥੇ ਤੇ ਸੈਂਡ ਕਰਕੇ ਤੁਸੀਂ ਉਹਨੂੰ ਆਨਲਾਈਨ ਪਰਚੇਸ ਕਰ ਸਕਦੇ ਹੋ। ਪੂਰਾ ਸੈੱਟ ਮਿਲੂਗਾ, ਘੱਟੋ ਘੱਟ ਆਰਡਰ 25-30 ਹਜ਼ਾਰ ਦਾ ਹੋਣਾ ਹੀ ਚਾਹੀਦਾ ਹੈ, ਉਸ ਤੋਂ ਘੱਟ ਦਾ ਆਰਡਰ ਪਲੇਸ ਨਹੀਂ ਕਰਦੇ ਜੇਕਰ ਤੁਸੀਂ ਇੰਡੀਆ ਦੇ ਵਿੱਚ ਲੈ ਰਹੇ ਹੋ। ਜੇਕਰ ਤੁਹਾਨੂੰ ਫੋਰਨ ਕੰਟਰੀ ਤੋਂ ਆਰਡਰ ਪਲੇਸ ਕਰਨਾ ਹੈ ਤਾਂ ਮਿਨੀਮਮ ਆਰਡਰ 50,000 ਦਾ ਹੁੰਦਾ ਹੈ, ਉਸ ਤੋਂ ਘੱਟ ਆਰਡਰ ਨਹੀਂ ਲੈਂਦੇ। ਚਲੋ ਫਿਰ ਇੱਕ ਕਲੈਕਸ਼ਨ ਚੈੱਕ ਕਰਾਨੀ ਆ ਤੁਹਾਨੂੰ। ਫਸਟ ਆਰਟੀਕਲ ਆ ਚੈੱਕ ਕਰੋ, ਕਾਫੀ ਪਿਆਰੀ ਜਿਹੀ ਕੁੜਤੀ ਹੈ, ਚੈੱਕ ਕਰ ਸਕਦੇ ਹੋ, ਕਾਫੀ ਸੋਹਣਾ ਪੀਸ ਆਉਣ ਵਾਲਾ ਹੈ। ਜੇਕਰ ਗੱਲ ਕਰੀਏ ਇਹਦੇ ਬਾਟਮ ਦੀ ਤਾਂ ਆ ਚੈੱਕ ਕਰੋ ਫਿਰ ਬਾਟਮ ਇਹਦਾ ਪੂਰਾ ਹੈਵੀ ਬਾਟਮ ਰਹੂਗਾ, ਨਾਲੇ ਚੁੰਨੀ ਮਿਲ ਜਾਂਦੀ ਹੈ ਤੁਹਾਨੂੰ ਇਹਦੇ ਵਿੱਚ ਕਾਫੀ ਸੋਹਣੀ ਜਿਹੀ, ਉਹ ਵੀ ਫੁੱਲ ਸਾਈਜ਼ ਦੇ ਵਿੱਚ ਆ ਰਹੀ। ਕਿਵੇਂ ਲੱਗੀ ਫਿਰ? ਸੋਹਣੇ ਲੱਗੀ ਨਾ? ਕਲੈਕਸ਼ਨ ਬਹੁਤ ਸੋਹਣਾ ਹੈ, ਸਾਈਜ਼ਸ ਮਿਲ ਜਾਣਗੇ। ਜੇਕਰ ਤੁਹਾਨੂੰ ਲੈਣਾ ਹੋਵੇ ਯੈਲੋ ਕਲਰ ਤਾਂ ਆਹ ਚੈੱਕ ਕਰੋ, ਯੈਲੋ ਕਲਰ ਦੀ ਇੱਕ ਹੋਰ ਬਹੁਤ ਹੀ ਸੋਹਣੀ ਜਿਹੀ ਕੁੜਤੀ। ਕੁੜਤੀ ਤੁਹਾਨੂੰ ਸਿਲਵਰ ਜ਼ਰੀ ਦਾ ਵਰਕ ਮਿਲੂਗਾ, ਥ੍ਰੈਡ ਦਾ ਵਰਕ ਹੈ, ਨਾਲੇ ਆ ਰਿਹਾ ਜੀ ਇਹਦਾ ਬਾਟਮ, ਬਾਟਮ ਤੇ ਵੀ ਵਰਕ ਮਿਲ ਜਾਂਦਾ ਹੈ। ਆ ਰਹੀ ਚੁੰਨੀ। ਜਿੰਨੇ ਕਲੈਕਸ਼ਨ ਦੇਖ ਰਹੇ ਹੋ ਸਾਰੇ 1000 ਰੁਪੀਸ ਦੇ ਨੀਅਰ ਬਾਏ ਦੇ ਰਹੇ। ਜੀ ਹਾਂ, ਇਹ ਤਾਂ 1000 ਰੁਪਏ ਦੇ ਥੱਲੇ ਦੇ ਕਲੈਕਸ਼ਨਸ ਨੇ। ਜੇਕਰ ਤੁਹਾਨੂੰ ਲੈਣੇ ਹੋਣ ਤਾਂ ਲੈ ਲਿਓ, ਕਿਉਂਕਿ ਇੰਨੇ ਵਧੀਆ ਕਲੈਕਸ਼ਨ 1000 ਰੁਪਏ ਤੋਂ ਥੱਲੇ ਕੋਈ ਨਹੀਂ ਦਿੰਦਾ, ਅੰਡਰ 1000 ਰੁਪੀਸ। ਤੇ ਇੱਕ ਆਹ ਵਾਲਾ ਆਰਟੀਕਲ ਚੈੱਕ ਕਰੋ ਜੀ, ਇਹ ਵੀ ਕਾਫੀ ਪ੍ਰੀਟੀ ਹੈ। ਇਹ ਮਾੜਾ ਜਿਹਾ ਹੈਵੀ ਕਲੈਕਸ਼ਨ ਹੈ, ਚੈੱਕ ਕਰ ਸਕਦੇ ਹੋ, ਪ੍ਰੀਮੀਅਮ ਕੁਆਲਿਟੀ ਹੈ। ਨਾਲੇ ਇਹ ਰਿਹਾ ਜੀ ਇਹਦਾ ਬਾਟਮ, ਬਾਟਮ ਚੈੱਕ ਕਰੋ, ਪੂਰਾ ਪਲਾਜ਼ੋ ਆਉਣ ਵਾਲਾ ਹੈ ਜੀ। ਆਹ ਵੇਖੋ, ਫੁੱਲ ਫਲੇਅਰ ਦਾ ਹੈਵੀ ਪਲਾਜ਼ੋ ਰਹੂਗਾ, ਨਾਲੇ ਆ ਮਿਲੂਗਾ ਤੁਹਾਨੂੰ ਇਹਦੇ ਵਿੱਚ ਦੁਪੱਟਾ, ਦੁਪੱਟਾ ਵੀ ਚੈੱਕ ਕਰ ਸਕਦੇ ਹੋ। ਜੇਕਰ ਤੁਹਾਨੂੰ ਔਰਗੈਂਜ਼ਾ ਫੈਬਰਿਕ ਲੈਣਾ ਹੋਵੇ ਤਾਂ ਆ ਔਰਗੈਂਜ਼ਾ ਫੈਬਰਿਕ ਤੇ ਡਿਜੀਟਲ ਪ੍ਰਿੰਟ ਦਾ ਆਰਟੀਕਲ ਚੈੱਕ ਕਰਾ ਰਹੀ ਹਾਂ, ਉਹ ਵੀ ਹੈਂਡ ਵਰਕ ਦੇ ਨਾਲ। ਔਰਗੈਂਜ਼ਾ ਫੈਬਰਿਕ ਹੈ, ਹੈਂਡ ਵਰਕ ਦਾ ਡਿਜ਼ਾਈਨ ਹੈ, ਵੀ ਨੈਕ ਪੈਟਰਨ ਹੈ, ਨਾਲੇ ਆ ਬਾਟਮ ਹੈ ਜੀ ਇਹਦੀ, ਇਹ ਰਹੂਗੀ ਜੀ ਇਹਦੀ ਚੁੰਨੀ, ਉਹ ਵੀ ਡਿਜੀਟਲ ਪ੍ਰਿੰਟ ਦੀ। ਚਲੋ ਮੈਂ ਤੁਹਾਨੂੰ ਓਪਨ ਕਰਕੇ ਦਿਖਾ ਦਿੰਨੀ ਆ। ਆ ਲਓ, ਪੂਰੀ ਚੁੰਨੀ ਤੁਸੀਂ ਵੇਖ ਸਕਦੇ ਹੋ, ਕਾਫੀ ਪਿਆਰੀ ਹੈ, ਫੁੱਲ ਬੂਟਿਆਂ ਦਾ ਕਾਫੀ ਸੋਹਣਾ ਜਿਹਾ ਡਿਜੀਟਲ ਪ੍ਰਿੰਟ ਕੀਤਾ ਗਿਆ ਹੈ। ਜੇਕਰ ਤੁਹਾਨੂੰ ਇੱਕ ਹੋਰ ਦਿਖਾਵਾਂ ਮੈਂ ਤਾਂ ਆਹ ਵਾਲਾ ਪੀਸ ਚੈੱਕ ਕਰੋ, ਬਲੂ ਕਲਰ ਦੇ ਵਿੱਚ, ਆ ਵੀ ਕਾਫੀ ਸੋਹਣਾ ਹੈ। ਬਲੂ ਐਂਡ ਵਾਈਟ ਦਾ ਬਹੁਤ ਪਿਆਰਾ ਕੰਬੀਨੇਸ਼ਨ ਹੈ, ਬੁਟੀਕ ਟਾਈਪ ਆਰਟੀਕਲ ਹੈ, ਪ੍ਰਿੰਟ ਬਹੁਤ ਵਧੀਆ ਇਹਦਾ, ਨਾਲੇ ਇਹਦਾ ਬਾਟਮ ਆਊਗਾ ਜੀ ਬਲੂ ਕਲਰ ਦਾ। ਜੇਕਰ ਇਹਦਾ ਦੁਪੱਟਾ ਚੈੱਕ ਕਰੀਏ ਤਾਂ ਆ ਲਓ ਜੀ, ਫਿਰ ਇਹਦਾ ਦੁਪੱਟਾ ਵੀ ਚੈੱਕ ਕਰ ਲਓ, ਇਹ ਵੀ ਕਾਫੀ ਪ੍ਰੀਟੀ ਆਉਣ ਵਾਲਾ ਹੈ। ਵਾਈਟ ਬੇਸ ਤੇ ਬਲੂ ਕਲਰ ਦਾ ਪ੍ਰਿੰਟ ਕਾਫੀ ਸੋਹਣਾ ਲੱਗ ਰਿਹਾ ਹੈ। ਤੇ ਇਹਦੇ ਵਿੱਚ ਵੀ ਸਾਈਜ਼ਸ ਅਵੇਲੇਬਲ ਨੇ। ਸਾਈਜ਼ਸ ਦੀ ਮੈਂ ਜੇ ਗੱਲ ਕਰਾਂ ਤਾਂ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਜੀ, ਇਹ XXL size ਹੈ, ਇਹਦੇ ਵਿੱਚ ਆਪਣਾ small, medium, large, XL, double XL ਇਸ ਤਰ੍ਹਾਂ ਦੇ ਸਾਈਜ਼ਸ ਅਵੇਲੇਬਲ ਨੇ ਤੇ ਪੂਰਾ ਸੈਟ ਟੂ ਸੈਟ ਕਲੈਕਸ਼ਨ ਮਿਲੂਗਾ, ਸਿੰਗਲ ਨਹੀਂ ਮਿਲੂਗਾ। ਫੇਰ ਕਹਿ ਰਹੀ ਹਾਂ, ਜੇਕਰ ਤੁਹਾਨੂੰ ਬਿਜ਼ਨਸ ਕਰਨਾ ਹੋਵੇ, ਤੁਹਾਡਾ ਬਿਜ਼ਨਸ ਹੈ ਜਾਂ ਹੋਲਸੇਲ 'ਚ ਪਰਚੇਸਿੰਗ ਕਰਨੀ ਹੋਵੇ ਤੁਹਾਨੂੰ, ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ ਅਜਮੇਰਾ ਫੈਸ਼ਨ ਨੂੰ। ਅਜਮੇਰਾ ਫੈਸ਼ਨ ਸੂਰਤ ਦੀ ਹੀ ਨਹੀਂ, ਏਸ਼ੀਆ ਦੀ ਸਭ ਤੋਂ ਵੱਡੀ ਟੈਕਸਟਾਈਲ ਕੰਪਨੀ ਹੈ ਤੇ ਆਪਾਂ ਡੀਲ ਕਰਦੇ ਹਾਂ ਹੋਲਸੇਲ 'ਚ ਹੀ ਤੇ ਫੋਰਨ ਕੰਟਰੀ ਵੀ ਆਪਾਂ ਐਕਸਪੋਰਟ ਕਰਦੇ ਹਾਂ। ਅਜਮੇਰਾ ਫੈਸ਼ਨ ਵੱਲੋਂ ਇੰਡੀਆ ਤੇ ਇੰਡੀਆ ਦੇ ਬਾਹਰ ਫੋਰਨ ਵੀ ਐਕਸਪੋਰਟ ਕੀਤਾ ਜਾਂਦਾ ਹੈ। ਹਰ ਇੱਕ ਕਲੈਕਸ਼ਨ, ਭਾਵੇਂ ਉਹ ਲੇਡੀਜ਼ ਵੇਅਰ ਦਾ ਹੋਵੇ, ਮੈਨਸ ਵੇਅਰ ਦਾ ਹੋਵੇ ਜਾਂ ਫਿਰ ਕਿਡਸ ਵੇਅਰ ਦਾ ਹੋਵੇ, ਮਤਲਬ ਆਪਣੇ ਕੋਲ ਹਰ ਤਰ੍ਹਾਂ ਦੀ ਵੈਰਾਈਟੀਜ਼ ਹੈ, ਹਰ ਤਰ੍ਹਾਂ ਦੇ ਪ੍ਰੋਡਕਟ ਨੇ, ਹਰ ਤਰ੍ਹਾਂ ਦੇ ਆਰਟੀਕਲ ਪ੍ਰੀਮੀਅਮ ਕੁਆਲਿਟੀ ਦੇ ਨੇ, ਨਾਲੇ ਫੈਕਟਰੀ ਪ੍ਰਾਈਸ ਤੇ। ਤੁਸੀਂ ਕਿਤੋਂ ਵੀ ਆਰਡਰ ਪਲੇਸ ਕਰੋਗੇ, ਸਾਰਿਆਂ ਵਾਸਤੇ ਪ੍ਰਾਈਸ ਸੇਮ ਰਹਿਣ ਵਾਲਾ ਹੈ। ਤਾਂ ਬਸ ਕਾਲ ਕਰੋ ਤੇ ਆਰਡਰ ਪਲੇਸ ਕਰੋ ਹੁਣੇ ਹੀ ਅਜਮੇਰਾ ਫੈਸ਼ਨ ਤੋਂ। ਆਪਣੇ ਬਿਜ਼ਨਸ ਨੂੰ ਸ਼ੁਰੂ ਕਰੋ, ਜੇ ਪਹਿਲਾਂ ਤੋਂ ਹੀ ਬਿਜ਼ਨਸ ਉਹਨੂੰ ਅੱਗੇ ਲੈ ਕੇ ਜਾਓ, ਗਰੋ ਕਰਾਓ, ਵਧੀਆ ਕਲੈਕਸ਼ਨ ਰੱਖੋ ਦੁਕਾਨ ਤੇ, ਸੇਲ ਵਧਾਓ ਆਪਣੀ ਦੁਕਾਨ ਦੀ, ਨਾਲੇ ਆਪਣੀ ਦੁਕਾਨ ਤੇ ਕਸਟਮਰ ਦੀ ਭੀੜ ਲਵਾਓ। ਇਹੋ ਜਿਹੇ ਕਲੈਕਸ਼ਨ ਰੱਖੇ। ਹਾਂ, ਦੋ ਚਾਰ ਡੰਮੀ ਦਾ ਸੈਟਅਪ ਕਰ ਲਿਓ, ਬਸ ਬਥੇਰਾ। ਦੁਕਾਨ ਆਪਣਾ ਆਪ ਚੱਲੂ ਜੀ, ਉਹਨੂੰ ਚਲਾਉਣ ਦੀ ਲੋੜ ਨਹੀਂ, ਆਪੇ ਹੀ ਚੱਲੂਗੀ। ਚਲੋ ਅੱਜ ਦੀ ਵੀਡੀਓ ਨੂੰ ਐਂਡ ਕਰਦੇ ਹਾਂ ਇੱਥੇ ਹੀ, ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਤੇ। ਧਿਆਨ ਰੱਖਿਓ ਆਪਣਾ, ਵੀਡੀਓ ਚੰਗੀ ਲੱਗੀ ਹੋਵੇ ਲਾਈਕ ਸ਼ੇਅਰ ਕਰ ਲਿਓ। ਜੇ ਤੁਸੀਂ ਨਵੇਂ ਹੋ ਸਾਡੇ YouTube channel ਤੇ ਤਾਂ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। ਧੰਨਵਾਦ।